Welcome ਜੀ, welcome.
Thank you sir, thank you.
ਲਿਓ।
ਹਾਂਜੀ।
ਤਾਂ ਉਹਦੇ ਵਿੱਚ ਅੱਧੀ ਜਿਹੜੀ ਫੋਟੋ ਵਾਇਰਲ ਕਰਿਆ ਜੇ।
ਕੀ ਕਹਿਣਾ ਚਾਹੋਗੇ, ਤੁਸੀਂ ਅੱਜ Aam Admy Party ਦੇ ਵਿੱਚ ਸ਼ਾਮਲ ਹੋਏ ਹੋ?
ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਹੀ ਧੰਨਵਾਦੀ ਹਾਂ ਸਰਦਾਰ Narinderpal Singh Sawna ਜੀ, ਐਮਐਲਏ Fazilka, ਮਨਜੋਤ ਖੇੜਾ ਜੀ, ਟਰੱਕ ਯੂਨੀਅਨ ਪ੍ਰਧਾਨ, ਸਾਡੇ ਬਲਾਕ ਪ੍ਰਧਾਨ ਅ, ਭਜਨ ਲਾਲ ਜੀ, ਸਾਡੇ ਦਫ਼ਤਰ ਦੇ ਇੰਚਾਰਜ ਮੰਡੀ Ladhuka ਅਰਵਿੰਦ ਗਨੇਜਾ ਜੀ ਤੇ ਸਾਰੀ ਜਿੰਨੀ ਵੀ Aam Admy Party ਦੀ ਟੀਮ। ਵੇਖੋ, ਮੈਂ Aam Admy Party ਦੀ ਪਿਛਲੇ ਦੋ ਸਾਲ ਤੋਂ ਨੀਤੀਆਂ ਦੇਖ ਰਿਹਾ, ਜੋ ਕਿ ਬਹੁਤ ਹੀ ਵਧੀਆ, ਜਿਵੇਂ ਐਮਐਲਏ ਸਾਨੂੰ ਦੱਸਿਆ, ਕੰਮ ਹੋ ਰਹੇ ਨੇ। ਚਲੋ ਉਹ ਵੱਡੇ ਪੱਧਰ ਦੇ ਕੰਮ, ਪਰ ਜਿਹੜੇ ਛੋਟੇ ਲੈਵਲ ਤੇ ਜਿਹੜੇ ਆਮ ਪ- ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ ਥਾਣਿਆਂ ਦੇ ਵਿੱਚ, ਕਚਹਿਰੀਆਂ ਦੇ ਵਿੱਚ, ਕੋਈ ਲੜਾਈ ਝਗੜੇ ਦੇ ਕੇਸ ਨਹੀਂ, ਕੋਈ ਕੁਛ ਨਹੀਂ। ਬਹੁਤ ਵਧੀਆ ਨੀਤੀਆਂ ਚੱਲ ਰਹੀਆਂ ਇਹਨਾਂ ਦੀਆਂ, ਬੜਾ ਸਾਫ਼ ਸੁਥਰਾ ਪ੍ਰਸ਼ਾਸਨ ਚੱਲ ਰਿਹਾ, ਇਹਨਾਂ ਦੀ ਸਾਰੀ ਟੀਮ ਲੱਗੀ ਹੋਈ ਹੈ ਲੋਕਾਂ ਦੇ ਕੰਮਕਾਰ ਕਰਨ 'ਚ। ਤੇ ਉਹ ਸਾਰੀਆਂ ਨੀਤੀਆਂ ਨੂੰ ਵੇਖਦੇ ਹੋਏ, ਸਾਫ਼ ਸੁਥਰੀ ਛਵੀ ਐਮਐਲਏ ਸਾਹਿਬ ਦੀ, ਖੇੜਾ ਜੀ ਦੇ ਕੰਮਾਂ ਨੂੰ ਵੇਖਦੇ ਹੋਏ ਪ੍ਰਭਾਵਿਤ ਹੋ ਕੇ ਮੈਂ ਇਹਨਾਂ ਨਾਲ ਜੁੜਿਆ ਤੇ ਮੈਂ ਦ- ਤਹਿ ਦਿਲ ਤੋਂ ਇਹਨਾਂ ਦਾ ਧੰਨਵਾਦੀ ਹਾਂ ਤੇ ਮੈਂ ਵਿਸ਼ਵਾਸ ਵੀ ਦਿਵਾਉਣਾ ਕਿ ਮੈਂ ਜਿੰਨਾ ਹੋ ਸਕਿਆ, ਅੱਜ ਜਿੰਨਾ ਮੈਂ ਪਿੱਛੇ ਵਰਕ ਕੀਤਾ, ਮੈਨੂੰ ਉਹ ਪਾਰਟੀ ਵਿਰਾਸਤ 'ਚ ਮਿਲੀ ਸੀ, ਪਰ ਇਹ ਮੈਂ ਆਪਦੇ ਨਿੱਜੀ ਤੌਰ ਤੇ ਜੁਆਇਨ ਕੀਤੀ ਹੈ ਤੇ ਮੈਂ ਬੜੀ ਲੰਬਾ ਸਮਾਂ ਵਰਕ ਕਰਕੇ ਪਾਰਟੀ ਨੂੰ ਅੱਗੇ ਲੈ ਕੇ ਜਾਵਾਂਗਾ, ਨੀਤੀਆਂ ਨੂੰ ਅੱਗੇ ਲੈ ਕੇ ਜਾਵਾਂਗਾ ਤੇ ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ।
ਜੀ ਐਮਐਲਏ ਸਾਹਿਬ, ਜੋ ਅੱਜ ਮੰਡੀ Ladhuka ਤੋਂ ਨਵੀਂ ਜੁਆਇਨਿੰਗ ਹੋਈ ਆ, ਕੀ ਕਹਿਣਾ ਚਾਹੋਗੇ ਜੋ ਰਾਹੁਲ ਕੁੱਕੜ ਜੀ ਨੇ ਤੁਹਾਨੂੰ ਜੁਆਇਨ ਕੀਤਾ ਹੈ ਜੀ?
ਦੇਖੋ, Aam Admy Party ਦੇ ਪੰਜਾਬ ਦੇ ਵਿੱਚ ਲੋਕ ਪੱਖੀ ਫੈਸਲਿਆਂ ਨੂੰ ਵੇਖਦੇ ਹੋਏ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠ ਪੰਜਾਬ ਸਰਕਾਰ ਵੱਲੋਂ ਜੋ ਅ, ਇਤਿਹਾਸਕ ਫੈਸਲੇ ਲੋਕਾਂ ਦੇ ਹੱਕ ਦੇ ਵਿੱਚ ਲਏ ਜਾ ਰਹੇ ਨੇ, ਅ, ਜਿੱਦਾਂ ਕਿ ਛੇ ਸੌ ਯੂਨਿਟ ਬਿਜਲੀ ਲੋਕਾਂ ਨੂੰ ਮਾਫ ਕੀਤੀ ਹੋਈ ਹੈ, ਡੇਢ ਸਾਲ ਤੋਂ ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਨੇ, ਚਾਲੀ ਹਜ਼ਾਰ ਨੌਕਰੀਆਂ ਪੰਜਾਬ ਦੇ ਵਿੱਚ ਦੋ ਸਾਲਾਂ ਦੇ ਵਿੱਚ ਅ, ਯੋਗਤਾ ਦੇ ਆਧਾਰ ਤੇ ਮਿਲੀਆਂ ਨੇ, ਅ, ਔਰ ਜਿਹੜੇ ਤੁਸੀਂ ਦੇਖੋ ਇੱਕ ਪ੍ਰਾਈਵੇਟ ਥਰਮਲ ਪਲਾਂਟ ਉਹ ਜਿਹੜਾ ਸਰਕਾਰ ਨੇ ਖਰੀਦਿਆ ਹੈ ਔਰ ਬਿਜਲੀ ਜਿਹੜੀ ਹੈ ਚੌਵੀ ਘੰਟੇ ਲੋਕਾਂ ਨੂੰ ਮਿਲੇ, ਇਹੋ ਜਿਹੇ ਜਿਹੜੇ ਹੁਣ ਆਪਣੇ ਜਿਹੜੇ ਲੋਕਾਂ ਦੇ ਅ, ਸਹੂਲਤਾਂ ਲਈ ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਤਹਿਤ ਸਰਕਾਰ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਅ, ਦੀਆਂ ਮੁਸ਼ਕਲਾਂ ਹੱਲ ਕਰ ਰਹੀ ਹੈ। ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਅ, Ladhuka ਮੰਡੀ ਤੋਂ ਸਾਡੇ ਭਰਾ ਅ, ਰਾਹੁਲ ਕੁੱਕੜ ਜੀ ਜੋ Aam Admy Party ਦੇ ਵਿੱਚ ਅ, ਸ਼ਾਮਲ ਹੋਏ ਨੇ, ਆਪਣੀ ਪੁਰਾਣੀ ਪਾਰਟੀ Congress ਪਾਰਟੀ ਨੂੰ ਅਲਵਿਦਾ ਕਹਿ ਕੇ, ਮੈਂ ਇਹਨਾਂ ਦਾ Aam Admy Party ਦੇ ਵਿੱਚ ਸਵਾਗਤ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ Aam Admy Party ਦੇ ਵਿੱਚ ਇਹਨਾਂ ਦਾ ਪੂਰਾ ਜਿਹੜਾ ਬਣਦਾ ਮਾਣ ਸਤਿਕਾਰ ਕੀਤਾ ਜਾਵੇਗਾ ਜੀ।